ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਇੱਕ ਚੰਗੇ ਜਿਹੇ ਪਿਆਰੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਡਾ ਭੈਣ ਸਾਡੀ ਜਸਬੀਰ ਕੌਰ ਵੱਲੋਂ, ਜਿਹੜੇ ਭੈਣ ਕਹਿੰਦੇ ਕਿ ਤੁਹਾਡੀਆਂ ਅਸੀਂ ਸਾਰੀਆਂ ਵੀਡੀਓ ਦੇਖਦੇ ਹਾਂ ਤੇ ਦੀਦੀ ਤੁਹਾਡੀਆਂ ਵੀਡੀਓ ਬਹੁਤ ਚੰਗੀਆਂ ਲੱਗਦੀਆਂ। ਸੋ ਭੈਣੇ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਅੱਜ ਵੀ ਆਪਾਂ ਸਕਿਨ ਦੇ ਅਕੋਰਡਿੰਗ ਤੁਹਾਡੇ ਲਈ ਇੱਕ ਪਿਆਰੀ ਜਿਹੀ ਵੀਡੀਓ ਲੈ ਕੇ ਆਏ ਹਾਂ। ਤੇ ਹੁਣੇ ਜਿਸ ਤਰ੍ਹਾਂ ਸਰਦੀ ਦਾ ਸੀਜ਼ਨ ਆ ਤੇ ਜੀ ਕਰਦਾ ਵਾ ਕਿ ਚਿਹਰਾ ਸਾਫ਼ ਵੀ ਹੋਵੇ, ਪਰ ਠੰਡ ਤੋਂ ਵੀ ਡਰ ਲੱਗਦਾ ਵਾ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਫਰੂਟ ਫੇਸ ਪੈਕ ਆਪਾਂ ਬਣਾਵਾਂਗੇ ਘਰ ਵਿੱਚ ਤੇ ਆਪਣੇ ਚਿਹਰੇ ਤੇ ਲਗਾ ਕੇ ਬਿਨਾਂ ਪੈਸੇ ਖਰਚ ਕੀਤਿਆਂ ਬਹੁਤ ਸੋਹਣਾ ਤੇ ਬੜਾ ਵਧੀਆ ਗਲੋ ਵੀ ਆਉਂਦਾ ਵਾ ਤੇ ਨਾਲ ਦੀ ਨਾਲ ਜਿਹੜੀ ਸਕਿਨ ਆ ਉਹ ਤੁਹਾਡੀ polish ਵੀ ਹੋ ਜਾਂਦੀ ਆ ਔਰ ਚਮਕਦੀ ਵੀ ਬੜੀ ਆ। ਠੀਕ ਹੈ, ਇਹਦੇ ਲਈ ਮੈਂ ਲਿਆ ਵਾ ਇੱਥੇ ਕੇਲਾ। ਮੈਂ ਜਿਹੜਾ ਕੇਲਾ ਲਿਆ ਇਹ ਬਿਲਕੁਲ ਪੱਕਾ ਹੋਇਆ ਕੇਲਾ ਵਾ। ਤੁਸੀਂ ਚਾਹੋ ਤੇ ਅੱਧ ਪੱਕਾ ਕੇਲਾ ਵੀ ਲੈ ਸਕਦੇ ਆ, ਪਰ ਪੱਕੇ ਕੇਲੇ ਦਾ ਇਹ ਫਾਇਦਾ ਹੁੰਦਾ ਵਾ ਕਿ ਇਹ ਨਾ ਬੜੀ ਛੇਤੀ ਨਾਲ ਜਿਹੜਾ ਵਾ ਮੈਸ਼ ਹੋ ਜਾਂਦਾ ਵਾ। ਇਹਨੂੰ ਆਪਾਂ ਮੈਸ਼ ਕਰਨ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ ਵਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਇੱਥੇ ਮੈਂ ਚਮਚ ਨਾਲ ਮੈਸ਼ ਕਰਨ ਡਈ ਹਾਂ, ਤੁਸੀਂ ਚਾਹੋ ਤੇ ਹੱਥ ਨਾਲ ਵੀ ਮੈਸ਼ ਕਰ ਸਕਦੇ ਆ। ਤੇ ਇਹਦੇ ਵਿੱਚ ਆਪਾਂ ਇੱਕ ਦੋ ਚੀਜ਼ਾਂ ਹੋਰ ਪਾਵਾਂਗੇ ਤੇ ਉਹ ਵੀ ਮੈਂ ਤੁਹਾਨੂੰ ਵਿਖਾਉਣੀ ਆ। ਇਹ ਵਾਲਾ ਜਿਹੜਾ ਫੇਸ ਪੈਕ ਹੈ ਨਾ, ਤੁਸੀਂ ਭਾਵੇਂ ਹਫਤੇ ਵਿੱਚ ਦੋ ਵਾਰ ਲਾ ਲਓ ਤੇ ਭਾਵੇਂ ਤੁਸੀਂ ਪੂਰਾ ਹਫਤਾ ਹੀ ਲਾਈ ਜਾਓ, ਸਕਿਨ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਖਰਾਬੀ ਨਹੀਂ ਕਰਦਾ ਵਾ। ਆਪਾਂ ਅਕਸਰ ਹੀ ਕੇਲੇ ਲਿਆਉਂਦੇ ਆ ਤੇ ਕਦੀ-ਕਦੀ ਹੁੰਦਾ ਵਾ ਕਿ ਅਸੀਂ ਕੇਲੇ ਨਾ ਮਤਲਬ ਸਾਡੇ ਪਏ ਪਏ ਖਰਾਬ ਹੋ ਜੂਗੇ, ਲੇਕਿਨ ਅਸੀਂ ਨਾ ਤੇ ਆਪਣੇ ਚਿਹਰੇ ਤੇ ਲਗਾਉਣੇ ਆ, ਨਾ ਅਸੀਂ ਖਾਣੇ ਆ। ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਥੋੜ੍ਹਾ ਜਿਹਾ ਟਾਈਮ ਕੱਢ ਕੇ ਨਾ ਜ਼ਰੂਰ ਆਪਣੇ ਫੇਸ ਤੇ ਲਗਾਇਆ ਕਰੋ, ਕਿਉਂਕਿ ਇਹ ਨੈਚੁਰਲ ਚੀਜ਼ਾਂ ਵਾ ਜਿਹੜੀਆਂ ਕਿ ਆਪਾਂ ਬਿਨਾਂ ਪੈਸੇ ਖਰਚ ਕੀਤਿਆਂ ਲਗਾ ਸਕਦੇ ਹਾਂ ਤੇ ਗਲੋ ਵੀ ਪਾ ਸਕਦੇ ਹਾਂ। ਅਗਰ ਇਹੀ ਕੇਲੇ ਦੀ, ਐਪਲ ਦੀ ਕੋਈ ਫਰੂਟ ਕਰੀਮ ਤੇ ਫੋਟੋ ਹੋਵੇ ਤੇ ਸਾਨੂੰ ਲੱਗਦਾ ਕਿ ਲੱਗਦਾ ਸਾਰਾ ਕੁਝ ਇਹਦੇ ਵਿੱਚ ਹੀ ਆ ਗਿਆ ਵਾ, ਹੈ ਨਾ। ਪਰ ਜੇ ਆਪਾਂ ਇਹਨੂੰ ਓਰੀਜਨਲ ਤਰੀਕੇ ਨਾਲ ਆਪੇ ਬਣਾ ਕੇ ਫੇਸ ਪੈਕ ਲਗਾਈਏ ਤੇ ਹੋਰ ਵੀ ਜ਼ਿਆਦਾ ਵਧੀਆ ਜਿਹੜਾ ਵਾ ਨਾ ਰਿਜ਼ਲਟ ਆਉਂਦਾ ਵਾ। ਸੋ ਮੈਂ ਚੰਗੀ ਤਰ੍ਹਾਂ ਇਹਨੂੰ ਕਰ ਲਿਆ ਮੈਸ਼, ਠੀਕ ਹੈ। ਮੈਸ਼ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਜਿਹੜੀ ਤੀਸਰੀ ਚੀਜ਼ ਪਾਉਣੀ ਆ ਉਹ ਆ ਵੇਸਣ। ਮੈਂ ਵੇਸਣ ਵੀ ਤੁਹਾਨੂੰ ਦਿਖਾ ਦਿੰਦੀ ਆ।
ਆਹ ਦੇਖੋ, ਠੀਕ ਹੈ, ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਮਿਲਾਵਾਂਗੇ, ਕਿਉਂਕਿ ਇਹ ਜਿਹੜਾ ਕੇਲਾ ਹੁੰਦਾ ਵਾ ਨਾ, ਜਦੋਂ ਤੁਸੀਂ ਆਪਣੇ ਚਿਹਰੇ ਤੇ ਲਗਾਉਂਦੇ ਆ ਨਾ, ਫਿਰ ਇਹ ਨਾ ਚਿਹਰੇ ਤੋਂ ਨਾ ਥੱਲੇ ਡਿੱਗਦਾ ਵਾ, ਕਿਉਂਕਿ ਇਹਦਾ ਨਾ ਲੇਸ ਹੁੰਦੀ ਇਹਦੇ 'ਚ। ਜੇ ਆਪਾਂ ਇਹਦੇ ਵਿੱਚ ਵੇਸਣ ਜਾਂ ਚੌਲਾਂ ਦਾ ਆਟਾ, ਦੋ ਆਪਸ਼ਨ ਆ, ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ, ਇਹਦੀ ਨਾ ਬਾਈਂਡਿੰਗ ਬੜੀ ਵਧੀਆ ਹੋ ਜਾਂਦੀ ਆ। ਫਿਰ ਇਹ ਜਿਹੜਾ ਇੱਕ ਤੇ ਥੱਲੇ ਨਹੀਂ ਡਿੱਗਦਾ ਔਰ ਦੂਸਰਾ ਇਹਦਾ ਜਿਹੜਾ ਕੰਮ ਹੈ ਨਾ, ਉਹ ਇਸ ਤੋਂ ਵੀ ਡਬਲ ਟ੍ਰਿਪਲ ਹੋ ਜਾਂਦਾ ਵਾ। ਲਓ ਜੀ, ਕਦੀ ਵੀ ਤੁਸੀਂ ਫੇਸ ਪੈਕ ਜਿੱਦਾਂ ਕੇਲੇ ਦਾ ਲਗਾਉਣਾ ਹੋਵੇ, ਜਦੋਂ ਵੀ ਤੁਸੀਂ ਲਗਾਓ ਤੇ ਲਗਾ ਕੇ ਨਾ 15 ਤੋਂ 20 ਮਿੰਟ ਲੇਟ ਜਾਓ, ਠੀਕ ਹੈ, ਕਿਉਂਕਿ ਇਹ ਵਾਲੇ ਫੇਸ ਪੈਕ ਨਾ ਕੰਮ ਕਰਦਿਆਂ ਕਰਦਿਆਂ ਨਹੀਂ ਲੱਗਦੇ ਆ। ਤੇ 15-20 ਮਿੰਟ ਆਪਾਂ ਰੱਖਣਾ ਹੁੰਦਾ ਵਾ, 15-20 ਮਿੰਟ ਤੱਕ ਤੁਸੀਂ ਲੇਟ ਜਾਓ। ਹੁਣ ਆਪਾਂ ਇਹਦੇ ਵਿੱਚ ਇੱਕ ਤੀਸਰੀ ਚੀਜ਼ ਮਿਲਾਵਾਂਗੇ, ਉਹ ਵੀ ਸਕਿਨ ਨੂੰ ਜਿਹੜੀ ਨਾ ਸੋਹਣਾ ਤੇ ਸਾਫ਼ ਬਣਾਉਣ 'ਚ ਬਹੁਤ ਵਧੀਆ ਕੰਮ ਕਰਦੀ ਹੈ। ਇਹ ਵਾ ਆਪਣੇ ਕੋਲ ਚੀਨੀ। ਇੱਥੇ ਮੈਂ ਪੀਸੀ ਹੋਈ ਚੀਨੀ ਲਈ ਆ, ਠੀਕ ਹੈ। ਚਮਚ ਦਾ ਚੌਥਾਈ ਕੁ ਹਿੱਸਾ ਆਪਾਂ ਲੈ ਲਿਆ ਵਾ। ਤੁਸੀਂ ਅੱਧਾ ਚਮਚ ਵੀ ਪਾ ਲਓ, ਕੋਈ ਦਿੱਕਤ ਨਹੀਂ ਗੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਵਾ। ਲਓ ਜੀ, ਬਣ ਗਿਆ ਫੇਸ ਪੈਕ। ਬਸ ਚਿਹਰਾ ਤੁਸੀਂ ਸਾਦੇ ਪਾਣੀ ਨਾਲ ਸਾਫ਼ ਕਰ ਲਓ, ਪਹਿਲਾ ਆਪਸ਼ਨ। ਜੇ ਤੁਸੀਂ ਸਾਦੇ ਪਾਣੀ ਨਾਲ ਨਹੀਂ ਸਾਫ਼ ਕਰਨਾ, ਗੁਲਾਬ ਜਲ ਨਾਲ ਸਾਫ਼ ਕਰ ਲਓ, ਦੂਸਰਾ ਆਪਸ਼ਨ। ਉਸ ਤੋਂ ਬਾਅਦ ਤੁਸੀਂ ਚਿਹਰੇ ਨੂੰ ਹਲਕਾ ਜਿਹਾ ਪੂੰਝ ਲੈਣਾ। ਦੇਖੋ, ਬਣ ਕੇ ਫੇਸ ਪੈਕ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਚਿਹਰੇ ਤੇ ਲਗਾਵਾਂਗੇ। ਇਹਨੂੰ ਆਪਾਂ 15 ਮਿੰਟ ਰੱਖਾਂਗੇ। 15 ਮਿੰਟ ਰੱਖਣ ਤੋਂ ਬਾਅਦ ਕੁਛ ਨਹੀਂ ਕਰਨਾ ਆਪਾਂ ਨੂੰ, ਹਲਕਾ ਹਲਕਾ ਮਲ ਮਲ ਕੇ ਉਤਾਰ ਦੇਣਾ। ਤੁਸੀਂ ਚਾਹੋ ਤੇ ਪਹਿਲਾਂ ਇਹਨੂੰ ਟਿਸ਼ੂ ਪੇਪਰ ਨਾਲ ਸਾਫ਼ ਕਰ ਲਿਓ, ਉਸ ਤੋਂ ਬਾਅਦ ਤੁਸੀਂ ਫੇਸ ਨੂੰ ਪਾਣੀ ਨਾਲ ਧੋ ਲਿਓ। ਜਿੰਨਾ ਆਪਾਂ ਅੱਧਾ ਕੇਲਾ ਲਿਆ ਵਾ ਨਾ, ਇਸ ਤੋਂ ਵੀ ਤੁਸੀਂ ਘੱਟ ਲਓ, ਕਿਉਂਕਿ ਇੰਨਾ ਜਿਹੜਾ ਵਾ ਨਾ ਕਾਫੀ ਹੁੰਦਾ ਵਾ। ਇੰਨਾ ਜਿਹੜਾ ਵਾ ਦੋ ਤੋਂ ਤਿੰਨ ਚਿਹਰਿਆਂ 'ਚ ਆਰਾਮ ਨਾਲ ਲੱਗ ਜਾਂਦਾ ਵਾ। ਇਹ ਨਹੀਂ ਸੋਚਣਾ ਕਿ ਜਿਸ ਜਗ੍ਹਾ ਕੇਲਾ ਲੱਗਾ ਤੇ ਉੱਥੇ ਹੀ ਕੰਮ ਕਰੂਗਾ, ਕਿਉਂਕਿ ਇਹਦੇ ਵਿੱਚ ਕੇਲੇ ਦਾ ਰਸ ਪੂਰਾ ਵਾ। ਜਿੱਥੇ ਜਿੱਥੇ ਵੀ ਲੱਗਦਾ ਜਾਂਦਿਆਂ ਦੇਖੋ ਕੰਮ ਕਿੰਨਾ ਵਧੀਆ ਕਰਦਾ। ਬਾਕੀ ਜੇ ਤੁਸੀਂ ਫ੍ਰੀ ਆ, ਤੁਸੀਂ ਆਪਣੀਆਂ ਹੱਥਾਂ ਤੋਂ ਲੈ ਕੇ ਤੇ ਕੂਹਣੀਆਂ ਤੱਕ ਵੀ ਲਗਾ ਸਕਦੇ ਆ, ਠੀਕ ਹੈ।
ਕਿਉਂਕਿ ਕੋਈ ਖਰਾਬ ਚੀਜ਼ ਨਹੀਂ ਗੀ। ਔਰ ਉਹ ਵੀ ਤੁਹਾਡਾ ਜਿਹੜਾ ਇੱਕੋ ਜਿੱਕਾ ਚਿਹਰੇ ਦੇ ਨਾਲ ਦੀ ਮਿਲਦੇ ਹੋ ਜੂਗੇ। ਤੁਸੀਂ ਗਲੇ ਤੇ ਵੀ ਲਗਾ ਸਕਦੇ ਆ, ਬੈਕ ਨੈਕ ਤੇ ਵੀ ਲਗਾ ਸਕਦੇ ਆ। ਲਓ ਜੀ, ਲਗਾ ਲਿਆ। ਔਰ ਇਹ ਮੈਂ ਬਾਕੀ ਬਚ ਗਿਆ ਵਾ, ਰੱਖ ਲਿਆ। ਇਹਨੂੰ ਮੈਂ ਰੱਖ ਵੀ ਸਕਦੀ ਹਾਂ, ਕੱਲ੍ਹ ਫੇਰ ਲਗਾ ਸਕਦੀ ਹਾਂ, ਠੀਕ ਹੈ, ਕਿਉਂਕਿ ਇਹ ਖਰਾਬ ਹੋਣ ਵਾਲੀ ਚੀਜ਼ ਨਹੀਂ। ਬਸ ਥੋੜ੍ਹਾ ਜਿਹਾ ਕਾਲਾ ਹੋ ਜਾਂਦਾ, ਬਾਕੀ ਇਹ ਨਹੀਂ ਕਿ ਕਾਲਾ ਹੋ ਜਾਏ ਤੇ ਇਹ ਕੰਮ ਨਹੀਂ ਕਰਦਾ। ਲਓ, ਹੁਣ ਆਪਾਂ 15 ਮਿੰਟ ਬਾਅਦ ਚਿਹਰੇ ਨੂੰ ਕਰਾਂਗੇ ਸਾਫ਼ ਤੇ ਦਿਖਾਉਂਦੇ ਹਾਂ ਤੁਹਾਨੂੰ ਇਹਦਾ ਰਿਜ਼ਲਟ। ਲਓ ਭਈ, ਫੇਸ ਆਪਾਂ ਕਰ ਲਿਆ ਸਾਦੇ ਪਾਣੀ ਨਾਲ ਸਾਫ਼। ਦੇਖ ਸਕਦੇ ਆ, ਮੇਰਾ ਫੇਸ ਦੇਖ ਕੇ ਬੜਾ ਹੀ ਮੈਨੂੰ ਤੇ ਇੱਕਦਮ ਸੌਫਟ ਲੱਗਣ ਦਿਆ ਵਾ ਔਰ ਨਾਲ ਦੀ ਨਾਲ ਨਾ ਚਿਹਰੇ ਤੇ ਇੱਕ ਸ਼ਾਈਨ ਵੀ ਬੜੀ ਸੋਹਣੀ ਆਉਣ ਡਈ ਆ, ਦੇਖ ਸਕਦੇ ਆ। ਔਰ ਹੁਣ ਆਪਾਂ ਅੱਗੇ ਕੀ ਕਰਨਾ ਵਾ? ਸਿਰਫ ਦੋ ਬੂੰਦਾਂ ਨਾਰੀਅਲ ਦਾ ਤੇਲ ਲੈ ਲਓ, ਜਾਂ ਹਮੇਸ਼ਾ ਦੀ ਤਰ੍ਹਾਂ ਮੈਂ ਦੱਸਦੀ ਹੁੰਦੀ ਆ, ਮਲਾਈ ਦੀਆਂ ਦੋ ਬੂੰਦਾਂ ਲੈ ਲਓ। ਬਸ ਉਹ ਆਪਣੇ skin ਤੇ ਤੁਸੀਂ ਲਗਾ ਲੈਣਾ। ਉਹ ਵੀ ਨਹੀਂ ਆ ਤੇ ਜੇ ਤੁਹਾਡੇ ਕੋਲ ਕੋਈ ਵੀ ਮੋਇਸਚਰਾਈਜ਼ਰ ਆ ਤੇ ਤੁਸੀਂ ਉਹ ਲਗਾ ਲਓ। ਦੇਖਿਓ, ਇਹ ਤੁਸੀਂ ਇੱਕ ਹਫ਼ਤਾ ਲਗਾਤਾਰ ਕਰਕੇ ਦੇਖਿਓ, ਤੁਹਾਨੂੰ ਇਹਦਾ ਬਹੁਤ ਚੰਗਾ ਰਿਜ਼ਲਟ ਮਿਲੂਗਾ। ਜੇ ਤੁਸੀਂ ਹਫ਼ਤਾ ਵਿੱਚ ਲਗਾਤਾਰ ਨਹੀਂ ਕਰ ਸਕਦੇ, ਹਫ਼ਤੇ ਵਿੱਚ ਦੋ ਵਾਰੀ ਕਰ ਲਿਓ। ਲੇਕਿਨ ਦੇਖਿਓ, ਜਦੋਂ ਤੁਸੀਂ ਇੱਕ ਵਾਰੀ ਇਹ ਵਾਲਾ ਫੇਸ ਪੈਕ ਆਪਣੇ ਫੇਸ ਤੇ ਲਗਾਉਣਾ ਸ਼ੁਰੂ ਕਰਤਾ ਤੇ ਚਿਹਰੇ ਨੇ ਤੁਹਾਡੇ ਗਲੋ ਇੰਨਾ ਸੋਹਣਾ ਕਰਨਾ ਵਾ ਕਿ ਤੁਸੀਂ ਹਮੇਸ਼ਾ ਜਦੋਂ ਵੀ ਕੇਲੇ ਲਿਆਓਗੇ ਤੇ ਸਭ ਤੋਂ ਪਹਿਲਾਂ ਤੇ ਫੇਸ ਪੈਕ ਬਣਾਓਗੇ। ਬਾਕੀ ਵੀਡੀਓ ਚੰਗੀ ਲੱਗੇ ਤੇ like, share, comment ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।